ਅੱਜ ਦੀ Punjabi ਵਿਆਕਰਣ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਸ਼ਾ ਵਿਆਕਰਣ ਦਾ ਚੱਲਿਆ ਹੋਇਆ ਸੀ ਵਰਣਬੋਧ, ਤੇ ਉਹਦੇ ਵਿੱਚ ਅੱਜ ਮੈਂ ਤੁਹਾਨੂੰ ਵਿਅੰਜਨ ਕੀ ਹੁੰਦੇ ਹੈ, ਉਹਨਾਂ ਦੇ ਬਾਰੇ ਦੱਸਾਂਗਾ। ਵੇਖੋ ਜੀ, ਉਹਦੇ ਪਹਿਲੇ ਵਾਲੇ ਕੱਖੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਿਆ ਸੀ ਸਵਰ ਕਿੰਨੇ ਪ੍ਰਕਾਰ ਦੇ ਹੁੰਦੇ ਹਨ, ਤੇ ਵਿਅੰਜਨਾਂ ਬਾਰੇ ਅੱਜ ਦੀ ਕੱਖਿਆ ਵਿੱਚ ਮੈਂ ਤੁਹਾਨੂੰ ਦੱਸਾਂਗਾ। ਵੇਖੋ ਜੀ, ਵਿਅੰਜਨ। Punjabi ਵਿੱਚ ਵਿਅੰਜਨਾਂ ਸੱਸਾ ਤੋਂ ੜਾੜਾ ਤੱਕ ਦੀ ਗਿਣਤੀ 32 ਹੈ। ਕੀ ਬਈ? Punjabi ਵਿੱਚ ਵਿਅੰਜਨਾਂ ਦੀ ਗਿਣਤੀ ਸੱਸਾ ਤੋਂ ੜਾੜਾ ਤੱਕ ਕਿੰਨੀ ਹੈ? 32 ਹੈ। ਕਿੰਨੀ? 32। ਤੇ ਤਿੰਨ ਸਵਰ ਹੈਗੇ, ਊੜਾ, ਐੜਾ, ਈੜੀ, ਤੇ 32 ਵਿਅੰਜਨ ਹਨ। ਤੋ ਕੀ ਦੱਸਿਆ ਸੀ? ਜਿਸ ਧੁਨੀ ਦੇ ਉਚਾਰਨ ਸਮੇਂ ਸਾਹ ਵਿੱਚੋਂ ਥੋੜ੍ਹੀ ਰੁਕਾਵਟ ਆਉਂਦੀ ਹੈ, ਜਿਸ ਧੁਨੀ ਦੇ ਉਚਾਰਨ ਸਮੇਂ ਸਾਹ ਵਿੱਚੋਂ ਥੋੜ੍ਹੀ ਰੁਕਾਵਟ ਆਉਂਦੀ ਹੈ, ਉਸ ਨੂੰ ਵਿਅੰਜਨ ਧੁਨੀਆਂ ਕਿਹਾ ਜਾਂਦਾ ਹੈ। ਕੀ ਬਈ? ਜਿਸ ਧੁਨੀ ਦੇ ਉਚਾਰਨ ਸਮੇਂ ਸਾਹ ਵਿੱਚੋਂ ਥੋੜ੍ਹੀ ਰੁਕਾਵਟ ਆਉਂਦੀ ਹੈ, ਉਹਨੂੰ ਕੀ? ਉਹਨੂੰ ਵਿਅੰਜਨ ਧੁਨੀਆਂ ਕਿਹਾ ਜਾਂਦਾ ਹੈ। ਕੀ ਬਈ? ਵਿਅੰਜਨ ਧੁਨੀਆਂ ਕਿਹਾ ਜਾਂਦਾ ਹੈ। ਸਵਰ ਧੁਨੀਆਂ ਦੇ ਉਚਾਰਨ ਵੇਲੇ ਫੇਫੜਿਆਂ ਵਿੱਚੋਂ ਵੀ, ਸਵਰ ਧੁਨੀਆਂ ਦੇ ਉਚਾਰਨ ਵੇਲੇ ਫੇਫੜਿਆਂ ਵਿੱਚੋਂ ਬਾਹਰ ਨਿਕਲਦੀ ਹਵਾ ਨੂੰ ਕੋਈ ਰੁਕਾਵਟ ਨਹੀਂ ਪੈਂਦੀ। ਕੀ ਬਈ? ਸਵਰ ਧੁਨੀਆਂ ਦੇ ਉਚਾਰਨ ਵੇਲੇ ਫੇਫੜਿਆਂ, ਮਤਲਬ ਕੀ? ਸਵਰ ਧੁਨੀਆਂ ਦੇ ਉਚਾਰਨ ਵੇਲੇ ਫੇਫੜਿਆਂ ਚੋਂ ਬਾਹਰ ਨਿਕਲਦੀ ਹਵਾ ਨੂੰ ਕੋਈ ਰੁਕਾਵਟ ਨਹੀਂ ਪੈਂਦੀ, ਕੋਈ ਰੁਕਾਵਟ ਨਹੀਂ ਪੈਂਦੀ। ਜਦੋਂ ਕਿ ਵਿਅੰਜਨ ਧੁਨੀਆਂ ਦੇ ਉਚਾਰਨ ਵੇਲੇ ਉਚਾਰਨ ਸਥਾਨ ਤੇ ਪੂਰਨ ਰੂਪ ਵਿੱਚ, ਕੀ ਬਈ? ਵਿਅੰਜਨ ਧੁਨੀਆਂ ਦੇ ਉਚਾਰਨ ਵੇਲੇ ਉਚਾਰਨ ਸਥਾਨ ਤੇ ਪੂਰਨ ਰੂਪ ਵਿੱਚ ਜਾਂ ਅੰਸ਼ਕ ਤੌਰ ਤੇ ਰੁਕਾਵਟ ਪੈਂਦੀ ਹੈ। ਵਿਅੰਜਨਾਂ ਨੂੰ ਅਲੱਗ-ਅਲੱਗ ਅੱਖਰਾਂ ਨਾਲ ਵੰਡਿਆ ਜਾ ਸਕਦਾ ਵੀ। ਕੀ? ਵਿਅੰਜਨਾਂ ਨੂੰ ਅਲੱਗ-ਅਲੱਗ ਅੱਖਰਾਂ ਨਾਲ ਵੰਡਿਆ ਜਾ ਸਕਦਾ ਹੈ। ਹੋਰ ਕੀ ਬਈ? ਆਧੁਨਿਕ ਸਮੇਂ ਵਿੱਚ ਕੁਝ ਨਵੀਨ ਧੁਨੀਆਂ ਨੂੰ ਵੀ ਅੰਕਿਤ ਕਰਨ ਲਈ, ਆਧੁਨਿਕ ਸਮੇਂ ਵਿੱਚ ਵੀ ਨਵੀਨ ਧੁਨੀਆਂ ਨੂੰ ਅੰਕਿਤ ਕਰਨ ਲਈ 6 ਅੱਖਰ ਸੱਸਾ, ਖੱਖਾ, ਘੱਗਾ, ਸੱਸਾ, ਖੱਖਾ, ਗੱਗਾ, ਜੱਜਾ, ਫੱਫਾ, ਲੱਲਾ ਦੇ ਪੈਰਾਂ ਵਿੱਚ ਬਿੰਦੀ ਦੀ ਵਰਤੋਂ ਕੀਤੀ ਜਾਂਦੀ ਹੈ। ਕਿ ਬਿੰਦੀ ਦੀ ਵਰਤੋਂ ਕੀਤੀ ਜਾਂਦੀ ਹੈ ਬਈ? ਸੱਸਾ, ਖੱਖਾ, ਗੱਗਾ, ਜੱਜਾ, ਫੱਫਾ, ਲੱਲਾ ਦੇ ਪੈਰਾਂ ਵਿੱਚ ਕਿਹੜੀ ਬਿੰਦੀ ਦੀ ਵਰਤੋਂ ਕੀਤੀ ਜਾਂਦੀ ਹੈ? ਜਿਵੇਂ ਕਿ ਸੱਸਾ, ਸੈ, ਇਹਦੇ ਸੈ, ਖੈ, ਗੈ, ਸੱਸਾ, ਖੱਖਾ, ਗੱਗਾ, ਜੱਜਾ, ਫੱਫਾ, ਲੱਲਾ, ਆਹ ਫਾਰਸੀ ਭਾਸ਼ਾ ਦੇ ਅੱਖਰ ਹਨ। ਅੱਖਰ ਬਣਾ ਕੇ ਬਣਾਏ ਗਏ ਹਨ, ਜਿਸ ਨਾਲ ਵਿਅੰਜਨਾਂ ਦੀ ਗਿਣਤੀ 32 ਤੋਂ 38 ਹੋ ਗਈ ਹੈ। ਕੀ ਬਈ? ਪੈਰਾਂ ਵਿੱਚ ਬਿੰਦੀ ਪਾ ਕੇ ਸੱਸਾ, ਖੱਖਾ, ਗੱਗਾ, ਜੱਜਾ, ਫੱਫਾ, ਲੱਲਾ, ਇਹਨਾਂ ਪੈਰਾਂ ਦੇ ਬਿੰਦੀ ਪਾ ਦਿੱਤੀ ਜਾਂਦੀ ਹੈ, ਜਿਸ ਦੇ ਨਾਲ ਵਿਅੰਜਨਾਂ ਦੀ ਗਿਣਤੀ 32 ਤੋਂ 38 ਹੋ ਗਈ ਹੈ। ਹੋਰ ਕੀ ਵੀ? ਉਚਾਰਨ ਸਥਾਨ ਦੇ ਆਧਾਰ ਤੇ ਫੇਫੜਿਆਂ ਵਿੱਚੋਂ ਬਾਹਰ ਨਿਕਲਤੀ ਹਵਾ ਨੂੰ ਉਚਾਰਨ ਅੰਗ ਰਾਹੀਂ ਜਾਂ ਮੂੰਹ ਪੋਲ ਵਿੱਚ ਜਿਸ ਸਥਾਨ ਤੇ, ਵੀ ਫੇਫੜਿਆਂ ਵਿੱਚੋਂ ਬਾਹਰ ਨਿਕਲਤੀ ਹਵਾ ਨੂੰ ਉਚਾਰਨ ਅੰਗ ਰਾਹੀਂ ਮੂੰਹ ਪੋਲ ਵਿੱਚ ਜਿਸ ਸਥਾਨ ਤੇ ਪੂਰਨ ਜਾਂ ਅੰਸ਼ਿਕ ਰੂਪ ਵਿੱਚ ਰੋਕਿਆ ਜਾਂਦਾ ਹੈ। ਬਈ ਫੇਫੜਿਆਂ ਵਿੱਚੋਂ ਨਿਕਲਦੀ ਹਵਾ ਨੂੰ ਉਚਾਰਨ ਅੰਗ ਰਾਹੀਂ ਮੂੰਹ ਵਿੱਚ ਪੋਲ ਕੇ ਜਾਂ ਜਿਸ ਸਥਾਨ ਤੇ ਪੂਰਨ ਜਾਂ ਅੰਸ਼ਿਕ ਰੂਪ ਵਿੱਚ ਰੋਕਿਆ ਜਾਂਦਾ ਹੈ, ਪੂਰਨ ਰੂਪ ਵਿੱਚ ਰੋਕਿਆ ਜਾਂਦਾ ਹੈ, ਉਸ ਨੂੰ ਕੀ ਬਈ? ਉਚਾਰਨ ਸਥਾਨ ਕਿਹਾ ਜਾਂਦਾ ਹੈ। ਕੀ? ਉਚਾਰਨ ਸਥਾਨ ਕਿਹਾ ਜਾਂਦਾ ਹੈ। ਇਸ ਪੱਖ ਤੋਂ Punjabi ਵਿੱਚ ਵਿਅੰਜਨਾਂ ਨੂੰ ਛੇ ਭਾਗਾਂ ਵਿੱਚ ਵੰਡਿਆ ਗਿਆ ਸੀ। ਬਈ Punjabi ਵਿੱਚ ਵਿਅੰਜਨਾਂ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ ਸੀ? ਛੇ ਭਾਗਾਂ ਵਿੱਚ ਵੰਡਿਆ ਗਿਆ ਸੀ। ਪਹਿਲਾ ਕਿਹੜਾ ਸੀ? ਦੋ ਹੱਠੀ ਵਿਅੰਜਨ, ਦੰਤੀ ਵਿਅੰਜਨ, ਮੂਰਧਨੀ ਜਾਂ, ਦੋ ਹੱਠੀ ਵਿਅੰਜਨ, ਦੰਤੀ ਵਿਅੰਜਨ, ਮੂਰਧਨੀ ਜਾਂ ਉਲਟ ਜੀਭੀ ਵਿਅੰਜਨ, ਤਾਲਵੀ ਵਿਅੰਜਨ, ਕੰਠੀ ਵਿਅੰਜਨ, ਸਵਰ ਯੰਤਰੀ ਵਿਅੰਜਨ। ਵੇਖੋ ਜੀ, ਕਿਹੜੇ ਛੇ ਵਿਅੰਜਨ ਹਨ? ਪਹਿਲਾ ਕਿਹੜਾ ਸੀ? ਦੋ ਹੱਠੀ ਵਿਅੰਜਨ, ਕੰਠੀ, ਦੋ ਹੱਠੀ ਵਿਅੰਜਨ, ਦੰਤੀ ਵਿਅੰਜਨ, ਮੂਰਧਨੀ ਜਾਂ ਉਲਟ ਜੀਭੀ। ਪਹਿਲਾ ਕਿਹੜਾ ਸੀ? ਦੋ ਹੋਠੀ ਵਿਅੰਜਨ। ਕਿਹੜਾ? ਦੋ ਹੋਠੀ ਵਿਅੰਜਨ। ਦੂਜਾ ਕੰਠੀ ਦੰਤੀ ਵਿਅੰਜਨ, ਤੀਜਾ ਮੂਰਧਨੀ ਜਾਂ ਉਲਟ ਜੀਭੀ ਵਿਅੰਜਨ, ਚੌਥਾ ਤਾਲਵੀ ਵਿਅੰਜਨ ਤੇ ਪੰਜਵਾਂ ਕਿਹੜਾ ਸੀ? ਕੰਠੀ ਵਿਅੰਜਨ ਤੇ ਛੇਵਾਂ ਸਵਰ ਯੰਤਰੀ ਵਿਅੰਜਨ। ਇਹਨਾਂ ਦੇ ਇੱਕ ਇੱਕ ਦੇ ਬਾਰੇ ਵੱਖਰੇ ਵੱਖਰੇ ਢੰਗ ਨਾਲ ਮੈਂ ਤੁਹਾਨੂੰ ਸਾਰਿਆਂ ਨੂੰ ਅੱਗੇ ਵਾਲੀ ਕੱਖਿਆ ਵਿੱਚ ਦੱਸਾਂਗਾ। ਸਾਡੀ ਅੱਜ ਦੀ ਕੱਖਿਆ ਇੱਥੋਂ ਸਮਾਪਤ ਹੋਈ ਸੀ। ਅੱਜ ਦੀ ਕੱਖਿਆ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ Pind Di life ਤੇ ਮਾਂ ਬੋਲੀ Punjabi ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ, ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਤੇ ਸਾਡੀ ਅੱਜ ਦੀ ਕੱਖਿਆ ਨੂੰ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।